ਉਹ ਰਿਪੋਰਟ ਕਾਰਡ ਸਾਡਾ ਤੁਹਾਡੇ ਵਿੱਚ ਹੈ ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਅਸੀਂ ਇੱਥੇ ਮਸੀਹ ਕੌਮ ਦੀ ਸੇਵਾ ਦੇ ਲਈ ਹਰ ਵੇਲੇ ਖੜੇ ਰਵਾਂਗੇ ਔਰ ਜਿੱਥੇ ਕਿਤੇ ਤੁਹਾਨੂੰ ਲੱਗਦਾ ਵੀ ਕੋਈ ਕੰਮ ਸਾਡੇ ਕੋਲ ਰਹਿ ਗਿਆ, ਤਾਂ ਤੁਹਾਨੂੰ ਬੇਨਤੀ ਅਸੀਂ ਕਰਦੇ ਹਾਂ ਵੀ ਤੁਸੀਂ ਜ਼ਰੂਰ ਸਾਨੂੰ ਉਸ ਚੀਜ਼ ਨਾਲ ਵੀ ਜਾਣੂ ਕਰਵਾਓ ਵੀ ਅਸੀਂ ਜੋ ਵੱਧ ਤੋਂ ਵੱਧ ਮਸੀਹ ਕੌਮ ਦਾ ਕੰਮ ਕਰ ਸਕੀਏ ਔਰ ਜਿਹੜੇ ਮਸੀਹ ਵਿਰੋਧੀ ਆ, ਉਹਨਾਂ ਦੇ ਦੰਦ ਖੱਟੇ ਕਰ ਸਕੀਏ।
Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜਲੰਧਰ ਵਿਖੇ ਕ੍ਰਿਸਚੀਅਨ ਪਾਸਟਰ ਐਸੋਸੀਏਸ਼ਨ CPA ਦੀ ਮੰਥਲੀ ਮੀਟਿੰਗ ਏਕਤਾ ਨਗਰ ਯੂਕਿਟੀ ਵਿਖੇ ਪਾਸਟਰ ਜਸਪਾਲ ਮਸੀਹ ਜੀ ਦੇ ਚਰਚ ਵਿੱਚ ਹੋਈ, ਜਿਸ ਵਿੱਚ ਗਲੋਬਲ ਕ੍ਰਿਸਚੀਅਨ Action committee ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਅਤੇ ਪਾਸਟਰ ਸਾਹਿਬਾਨਾਂ ਨੂੰ ਸੰਬੋਧਿਤ ਕਰਦੇ ਕਿਹਾ ਕਿ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਨੇ ਕਿਹਾ ਕਿ ਗਲੋਬਲ ਕ੍ਰਿਸਚੀਅਨ Action committee ਸਦਾ ਹੀ ਭਾਈਚਾਰੇ ਦੇ ਲੋਕਾਂ ਦੇ ਲਈ ਆਵਾਜ਼ ਬਣ ਸਦਾ ਹੀ ਮਸੀਹ ਸਮਾਜ ਦੇ ਲੋਕਾਂ ਦੀ ਰਾਖੀ ਲਈ ਤਤਪਰ ਰਹਿੰਦੀ ਹੈ। ਇਸ ਮੌਕੇ ਤੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਜੀ ਨੇ ਪਾਸਟਰ ਸਾਹਿਬਾਨਾਂ ਨੂੰ ਆਪਣੀ ਮੇਲ ਮਿਲਾਪ ਦੇ ਨਾਲ ਰਲ ਕੇ ਮਸੀਹੀ ਸਮਾਜ ਮੁੱਦਿਆਂ ਨੂੰ ਹੱਲ ਕਰਨ ਦੇ ਲਈ ਪ੍ਰੇਰਿਤ ਕੀਤਾ ਤੇ ਮੌਕੇ ਬਿਸ਼ਪ ਰਾਜ ਮਸੀਹ ਗਾਂਧੀ, ਪਾਸਟਰ ਅਲਿਆਜ਼ ਮਸੀਹ, ਪ੍ਰਧਾਨ ਹਮੀਦ ਮਸੀਹ, ਪਾਸਟਰ ਕਮਲਜੀਤ, ਪਾਸਟਰ ਜਸਪਾਲ ਮਸੀਹ ਜੀ ਨੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦਾ ਮੀਟਿੰਗ ਵਿੱਚ ਪਹੁੰਚ ਕੇ ਭਰਾਵਾਂ ਵਾਂਗ ਸਵਾਗਤ ਕੀਤਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਮੀਟਿੰਗ ਕੀਤੀ ਗਈ ਔਰ ਪਾਸਟਰ ਐਸੋਸੀਏਸ਼ਨ ਵੱਲੋਂ ਜੋ ਕਿ ਮੀਟਿੰਗ, ਮੰਥਲੀ ਮੀਟਿੰਗ ਰਖਵਾਈ ਗਈ।
ਜ਼ੋਰਦਾਰ ਤਾਲੀਆਂ। ਸਭ ਬੋਲੇ ਹਾਲੇਲੂਇਆ, ਹਾਲੇਲੂਇਆ। ਇਸ ਤੋਂ ਪਹਿਲਾਂ ਕਿ ਅਸੀਂ ਪ੍ਰਾਰਥਨਾ ਵਿੱਚ ਚੱਲੀਏ, ਮੈਂ ਚਾਹਾਂਗਾ ਕਿ ਜਤਿੰਦਰ ਗੌਰਵ ਜੀ ਆਪਣੇ ਦੋ ਸ਼ਬਦ ਸਾਡੇ ਨਾਲ ਸ਼ੇਅਰ ਕਰਨਗੇ ਔਰ ਸ਼੍ਰੀ ਹਮੀਦ ਮਸੀਹ ਵੀ ਇਹਨਾਂ ਤੋਂ ਬਾਅਦ ਦੋ ਸ਼ਬਦ ਬੋਲਣਗੇ।
ਹਾਲੇਲੂਇਆ, ਹਾਲੇਲੂਇਆ। बोलो प्रभु यीशु मसीह के नाम की, जो जिंदा आसमान पे, जहां भी। ਹਾਲੇਲੂਇਆ। ਮੇਰੇ ਬਹੁਤ ਹੀ ਪਰਮ ਸਤਿਕਾਰਯੋਗ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਔਰ ਦਾਸੀਆਂ ਇਸ ਜਗ੍ਹਾ ਤੇ ਪਹੁੰਚੇ ਨੇ ਔਰ ਪਿਆਰੇ ਬੱਚੇ ਔਰ ਖਾਸ ਤੌਰ ਤੇ ਸਾਡੀ ਕ੍ਰਿਸਚੀਅਨ ਪਾਸਟਰ ਐਸੋਸੀਏਸ਼ਨ ਦੇ ਸਾਰੀ ਟੀਮ, ਉਹਨਾਂ ਦੇ ਚੇਅਰਮੈਨ ਸਾਹਿਬ, ਪਾਸਟਰ ਸਾਹਿਬ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਔਰ ਸਾਡੇ ਵਿੱਚ ਸਾਡੇ ਸੀਨੀਅਰ ਲੀਡਰ ਪ੍ਰਧਾਨ ਹਮੀਦ ਮਸੀਹ ਜੀ, ਮਿਸਟਰ ਬਿੱਟੂ ਜੀ, ਕਮਲਜੀਤ ਜੀ, ਪਾਸਟਰ ਅਲੀ ਅਜ਼ਰ ਜੀ, ਔਰ ਮੈਂ ਖਾਸ ਤੌਰ ਤੇ ਪਾਸਟਰ ਜਸਪਾਲ ਜੀ ਦਾ ਧੰਨਵਾਦ ਕਰਦਾ, ਬਿਸ਼ਪ ਰਾਜਨਾਥ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਸੋ ਪਿਛਲੇ ਦਿਨਾਂ ਦੇ ਵਿੱਚ ਵੀ ਸਾਡੀ ਗੱਲ ਹੋਈ ਸੀ ਵੀ ਇੱਕ ਮੀਟਿੰਗ ਕਰਨੀ ਆ।
ਕੁਝ ਕਾਰਨਾਂ ਕਰਕੇ ਇੱਕ ਮੀਟਿੰਗ ਦਾ ਟਾਈਮ ਅੱਗੇ ਪੈ ਗਿਆ। ਉਹ ਜਿੱਦਾਂ ਅਸੀਂ ਦੇਖ ਰਹੇ ਸਾਂ ਵੀ ਪਿਆਰੇ ਬੱਚੇ ਬਹੁਤ ਵਧੀਆ ਐਕਟ ਕਰ ਰਹੇ ਸੀ, ਬਾਈਬਲ ਦੇ ਵਿੱਚੋਂ ਸਿਖਾ ਰਹੇ ਸੀ। ਔਰ ਮੈਂ ਸਮਝਦਾ ਵੀ ਪਰਮੇਸ਼ਵਰ ਦੇ ਵਚਨ ਦੇ ਵਿੱਚ ਵੀ ਲਿਖਿਆ ਵੀ ਪਰਮੇਸ਼ਵਰ ਦਾ ਜਿਹੜਾ ਰਾਜ ਹੈ, ਉਹ ਬੱਚਿਆਂ ਦੇ ਵਿੱਚ ਹੈ। ਪਰਮੇਸ਼ਵਰ ਬੱਚਿਆਂ 'ਚ ਵਸਦੇ ਨੇ। ਔਰ ਪਰਮੇਸ਼ਵਰ ਦੇ ਵਚਨ 'ਚ ਇਹ ਵੀ ਲਿਖਿਆ ਵੀ ਸਵਰਗ ਦੇ ਵਿੱਚ ਮੇਰਾ ਸਿੰਘਾਸਨ ਹੈ, ਜ਼ਮੀਨ ਮੇਰੇ ਪੈਰ ਰੱਖਣ ਦੀ ਚੌਕੀ ਹੈ। ਔਰ ਪਰਮੇਸ਼ਵਰ ਸਤੂਤੀਆਂ ਦੇ ਵਿੱਚ ਬਿਰਾਜਮਾਨ ਰਹਿੰਦੇ ਨੇ। ਸੋ ਇੱਥੇ ਸਤੂਤੀ ਆਰਾਧਨਾ ਪਰਮੇਸ਼ਵਰ ਦੀ ਹੋ ਰਹੀ ਹੈ। ਮੈਂ ਸਮਝਦਾ ਵੀ ਪਰਮੇਸ਼ਵਰ ਆਪ ਸਾਡੇ ਵਿੱਚ ਇੱਥੇ ਮੌਜੂਦ ਨੇ। ਔਰ ਖਾਂਬਰਾ ਚਰਚ ਵੱਲੋਂ, ਅੰਕੁਰ ਨਰੂਲਾ ਮਿਨਿਸਟਰੀ ਵੱਲੋਂ, ਗਲੋਬਲ ਮਿਸ਼ਨ Action committee ਵੱਲੋਂ, ਪਾਸਟਰ ਜੀ, ਮੈਂ ਤੁਹਾਡੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ ਵੀ ਜੋ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਅੱਜ ਦੇ ਟਾਈਮ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਬੱਚੇ ਮੋਬਾਈਲਾਂ ਦੇ ਵਿੱਚ, ਫੇਸਬੁੱਕ ਦੇ ਵਿੱਚ, ਇੰਸਟਾਗ੍ਰਾਮ ਦੇ ਵਿੱਚ ਵੀਡੀਓ ਬਣਾਉਣ ਦੇ ਵਿੱਚ ਬਿਜ਼ੀ ਰਹਿੰਦੇ ਨੇ। ਪਰ ਸਾਡੇ ਬੱਚਿਆਂ ਦੇ ਉੱਪਰ ਪਰਮੇਸ਼ਵਰ ਦੀ ਅਪਾਰ ਕਿਰਪਾ ਵਾ ਵੀ ਸਾਡੇ ਪਰਮੇਸ਼ਵਰ ਦੇ ਨਾਲ ਜੋ ਸਾਡੇ ਬੱਚੇ ਜਿਹੜੇ ਜੁੜੇ ਨੇ, ਉਹ ਸਾਰੀਆਂ ਤੁਹਾਡੀਆਂ ਸਿੱਖਿਆਵਾਂ ਵਾ, ਤੁਹਾਡੇ ਵੱਡਿਆਂ ਦੀਆਂ ਸਿੱਖਿਆਵਾਂ ਵਾ ਜੋ ਬੱਚੇ ਅੱਜ ਫੋਲੋ ਕਰ ਰਹੇ ਆ ਔਰ ਬੱਚੇ ਸਾਨੂੰ ਸਿਖਾ ਰਹੇ ਆ ਵੀ ਇੱਦਾਂ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ। ਬਹੁਤ ਖੁਸ਼ੀ ਵਾਲੀ ਗੱਲ ਹੈ। ਸੋ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਮਸੀਹ ਕੌਮ ਦੇ ਲਈ ਹਰ ਟਾਈਮ ਅਸੀਂ ਹਾਜ਼ਰ ਹਾਂ। ਜੋ ਅਸੀਂ ਪਿਛਲੇ ਦਿਨਾਂ ਦੇ ਵਿੱਚ ਕੰਮ ਕੀਤਾ, ਉਹ ਰਿਪੋਰਟ ਕਾਰਡ ਸਾਡਾ ਤੁਹਾਡੇ ਵਿੱਚ ਹੈ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਅਸੀਂ ਇੱਥੇ ਮਸੀਹ ਕੌਮ ਦੀ ਸੇਵਾ ਦੇ ਲਈ ਹਰ ਵੇਲੇ ਖੜੇ ਰਵਾਂਗੇ। ਔਰ ਜਿੱਥੇ ਕਿਤੇ ਤੁਹਾਨੂੰ ਲੱਗਦਾ ਵੀ ਕੋਈ ਕੰਮ ਸਾਡੇ ਕੋਲ ਰਹਿ ਗਿਆ, ਤਾਂ ਤੁਹਾਨੂੰ ਬੇਨਤੀ ਅਸੀਂ ਕਰਦੇ ਹਾਂ ਵੀ ਤੁਸੀਂ ਜ਼ਰੂਰ ਸਾਨੂੰ ਉਸ ਚੀਜ਼ ਨਾਲ ਵੀ ਜਾਣੂ ਕਰਵਾਓ ਵੀ ਅਸੀਂ ਜੋ ਵੱਧ ਤੋਂ ਵੱਧ ਮਸੀਹ ਕੌਮ ਦਾ ਕੰਮ ਕਰ ਸਕੀਏ ਔਰ ਜਿਹੜੇ ਮਸੀਹ ਵਿਰੋਧੀ ਆ, ਉਹਨਾਂ ਦੇ ਦੰਦ ਖੱਟੇ ਕਰ ਸਕੀਏ। ਸੋ ਮੈਂ ਬਹੁਤ ਬਹੁਤ ਤੁਹਾਡਾ ਇੱਕ ਵਾਰੀ ਫਿਰ ਧੰਨਵਾਦ ਕਰਦਾ, ਤੁਸੀਂ ਇੱਥੇ ਬੁਲਾਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਹਾਲੇਲੂਇਆ। ਸਾਨੂੰ ਹਮੇਸ਼ਾ ਮਾਣ ਹੈ ਸਾਡੇ ਬ੍ਰਦਰ ਜਤਿੰਦਰ ਗੌਰਵ ਜੀ ਤੇ ਕਿ ਉਹਨਾਂ ਨੇ ਸੀਪੀਏ ਦੀ ਟੀਮ ਦੇ ਨਾਲ ਪ੍ਰੋਮਿਸ ਕੀਤਾ ਹੈ ਕਿ ਉਹ
ਹਾਲੇਲੂਇਆ। ਤੁਸੀਂ ਸਭ ਨੇ ਦੇਖਿਆ ਕਿ ਜਿਵੇਂ ਕਿ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਜੀ ਦੇ ਦੁਆਰਾ ਕਿਹਾ ਗਿਆ ਕਿ ਉਹ ਹਮੇਸ਼ਾ ਹੀ ਆਪਣੇ ਮਸੀਹ ਲੋਕਾਂ ਦੇ ਲਈ, ਪਾਸਟਰ ਸਾਹਿਬਾਨਾਂ ਲਈ ਖੜੇ ਰਹਿਣਗੇ, ਅੜੇ ਰਹਿਣਗੇ, ਖੜੇ ਰਹਿਣਗੇ ਔਰ ਹਮੇਸ਼ਾ ਹੀ ਪਰਮੇਸ਼ਰ ਦੇ ਕੰਮਾਂ ਨੂੰ ਕਰਦੇ ਰਹਿਣਗੇ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਤੁਸੀਂ ਵੀ ਹਮੇਸ਼ਾ ਹੀ ਪ੍ਰਭੂ ਦੇ ਲਈ ਖੜੇ ਰਹੋ, ਪਰਮੇਸ਼ਰ ਦੇ ਕੰਮਾਂ ਦੇ ਲਈ ਖੜੇ ਰਹੋ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।